ਨਗਰ ਨਿਗਮ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਸ਼ਹਿਰ ਵਿੱਚੋਂ ਕੂੜੇ ਦੀ ਲਿਫਟਿੰਗ ਕੀਤੀ ਜਾ ਰਹੀ ਹੈ ਅਤੇ ਦਸੰਬਰ ਮਹੀਨੇ ਵਿੱਚ ਸ਼ਹਿਰ ਵਿੱਚੋਂ ਕੂੜਾ ਚੁੱਕਣ ਵਾਸਤੇ 200 ਦੇ ਕਰੀਬ ਗੱਡੀਆਂ ਆ ਰਹੀਆਂ ਹਨ, ਜੋ ਸ਼ਹਿਰ ਵਿੱਚੋਂ ਕੂੜਾ ਲਿਫਟ ਕਰਨਗੀਆਂ ਅਤੇ ਜੋ ਕੂੜੇ ਦੀ ਸਮੱਸਿਆ ਹੈ, ਉਸ ਨੂੰ ਹੱਲ ਕੀਤਾ ਜਾਵੇਗਾ। ਦੂਜੇ ਪਾਸੇ ਜਦੋਂ Fastway ਨਿਊਜ਼ ਟੀਮ ਵੱਲੋਂ ਅੰਮ੍ਰਿਤ ਆਨੰਦ ਪਾਰਕ ਨੇੜੇ ਲੱਗੇ ਕੂੜੇ ਦੇ ਡੰਪ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਉੱਥੇ ਕੋਈ ਵੀ ਕੂੜੇ ਦਾ ਡੰਪ ਨਹੀਂ ਲੱਗਿਆ ਹੋਇਆ।
ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਹੁਣ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰ ਲੈਣ ਕਿ ਸ਼ਹਿਰ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ, ਚਾਹੇ ਸਫਾਈ ਮੁਹਿੰਮ ਨਗਰ ਨਿਗਮ ਵੱਲੋਂ ਸ਼ੁਰੂ ਕਰ ਦਿੱਤੀ ਗਈ, ਪਰ ਕਦੋਂ ਤੱਕ ਜਿਹੜੀ ਠੇਕਾ ਦਿੱਤਾ ਗਿਆ, ਕਦੋਂ ਤੱਕ ਪੂਰੀ ਸਫਾਈ ਮੁਹਿੰਮ ਜਿਹੜੀ ਹੈ ਪਟਰੀ ਤੇ ਆਉਣ ਵਾਲੀ? ਗੱਲਬਾਤ ਕਰ ਜੀ ਮੋਤੀ ਭਾਟੀਆ ਜੀ, ਸਵਾਗਤ ਹੈ Fastway ਨਿਊਜ਼ ਚੈਨਲ ਵਿੱਚ। ਤੇ ਗੱਲਬਾਤ ਕਰਦੇ ਵੀ ਸ਼ਹਿਰ ਵਿੱਚ ਕੂੜੇ ਢੇਰ ਲੱਗੇ ਹਨ, ਹੁਣ ਥੋੜ੍ਹੀ ਬਹੁਤੀ ਨਿਜਾਤ ਵੀ ਮਿਲਣੀ ਸ਼ੁਰੂ ਹੋਈ, ਪਰ ਜਿਹੜੀ ਕੰਪਨੀ ਨੂੰ ਠੇਕਾ ਦੇ ਗਿਆ, ਕਦੋਂ ਤੱਕ ਉਹ ਪੂਰੀ ਜਿਹੜੀ ਗੱਡੀਆਂ ਸ਼ਹਿਰ ਵਿੱਚ ਸ਼ੁਰੂ ਹੋ ਜਾਣਗੀਆਂ ਜੀ?
ਦੇਖੋ, ਗੱਡੀਆਂ ਇਸੇ ਮਹੀਨੇ ਦੇ ਵਿੱਚ ਸਾਡੇ ਕੋਲ ਜਿਹੜੀਆਂ ਨੇ ਆ ਜਾਣਗੀਆਂ। ਐਕਚੁਅਲੀ ਵੱਡੀਆਂ ਗੱਡੀਆਂ ਦੀ ਮੇਨਾਂ ਦੇ ਉੱਤੋਂ ਤਾਂ ਸਫਾਈ ਬਿਲਕੁਲ ਪ੍ਰੋਪਰ ਜਿਹੜੀ ਇਹ ਹੋ ਰਹੀ ਹੈ ਔਰ ਅੱਗੇ ਨਾਲੋਂ 90% ਜਿਹੜੀ ਸਫਾਈ ਹੈ ਸ਼ਹਿਰ ਦੇ ਵਿੱਚ। ਔਰ ਜਿਹੜੀਆਂ ਛੋਟੀਆਂ ਗੱਡੀਆਂ ਨੇ, ਮਿੰਨੀ ਟਿੱਪਰਸ ਨੇ, ਉਹ ਇਸੇ ਮਹੀਨੇ ਦੇ ਵਿੱਚ ਆ ਜਾਣਗੇ ਸਾਡੇ ਕੋਲ। ਔਰ ਇਹ ਨੈਕਸਟ ਮੰਥ ਤੋਂ ਆਪਾਂ ਬਿਲਕੁਲ 100% ਜਿਹੜੀ ਹੈ 30, 31 ਦਸੰਬਰ ਤੱਕ ਉਹਨਾਂ ਦਾ ਜਿਹੜਾ ਹੈਗਾ ਕੰਪਨੀ ਵਾਲਿਆਂ ਦਾ ਆਪਾਂ ਨੂੰ ਟਾਈਮ ਦਿੱਤਾ ਦਾ। ਔਰ ਇਸ ਮਹੀਨੇ ਵੀ ਕੁਛ ਗੱਡੀਆਂ ਆ ਜਾਣਗੀਆਂ, ਕੁਛ ਅਗਲੇ ਮਹੀਨੇ ਆ ਜਾਣਗੀਆਂ। ਸੋ 31 ਦਸੰਬਰ ਤੱਕ ਸਾਰੀਆਂ ਗੱਡੀਆਂ ਇਹਨਾਂ ਦੀਆਂ ਕੰਪਲੀਟ ਆ ਜਾਣਗੀਆਂ। ਔਰ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੇਨ ਰੋਡਾਂ ਨੇ ਉਹ ਕਲੀਅਰ ਕਰ ਦਿੱਤੀਆਂ ਗਈਆਂ। ਅੰਦਰ ਵੀ ਜਿਹੜੀਆਂ ਤਕਰੀਬਨ 90 ਦੇ ਕਰੀਬ ਗੱਡੀਆਂ ਚਲਾਤੀਆਂ ਗਈਆਂ ਨੇ ਔਰ ਹੋਰ ਗੱਡੀਆਂ ਜਿਹੜੀਆਂ ਇਸੇ ਮਹੀਨੇ ਆ ਜਾਣਗੀਆਂ, ਚੱਲ ਜਾਣਗੀਆਂ।
ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਨਗਰ ਨਿਗਮ ਦਾ ਕਿਸ ਤਰ੍ਹਾਂ ਸਹਿਯੋਗ ਕਰਨਾ ਇਸ ਵਿੱਚ ਜੀ?
ਦੇਖੋ, ਜਿੱਥੇ ਸਾਡੀ ਕਾਰਪੋਰੇਸ਼ਨ ਦੀ ਅਸੀਂ ਬਿਲਕੁਲ ਦਿਨ ਰਾਤ ਲੱਗੇ ਹਾਂ। ਕੰਪਨੀ ਜਿਹੜੀ ਹੈ, ਕਿਉਂਕਿ ਕੰਪਨੀ ਬਦਲਣ ਦਾ ਜਿਹੜਾ ਟਾਈਮ ਲੱਗਾ, ਨਵੀਂ ਕੰਪਨੀ ਨੂੰ ਆਪਣਾ ਜਿਹੜੀਆਂ ਨਵੀਆਂ ਗੱਡੀਆਂ ਦਾ ਆਰਡਰ ਉਹਨਾਂ 250 ਦੇ ਕਰੀਬ ਦਿੱਤਾ ਦਾ ਔਰ ਇਸ ਮਹੀਨੇ ਤੋਂ ਉਹਨਾਂ ਦੀ ਡਿਲੀਵਰੀ ਸ਼ੁਰੂ ਹੋ ਜਾਏਗੀ। ਅੱਜ 12-13 ਤਰੀਕ ਤਾਂ ਹੋ ਗਈ, ਹੋਰ 10 ਦਿਨ ਦੇ ਵਿੱਚ ਵਿੱਚ। ਸੋ ਅਗਲੇ ਮਹੀਨੇ ਤੱਕ ਸਾਰਾ ਹੋ ਜਾਏਗੀ। ਔਰ ਸੋ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਨਗਰ ਨਿਗਮ ਦਾ ਸਹਿਯੋਗ ਕਰੋ ਔਰ ਘਰਾਂ ਦੇ ਵਿੱਚੋਂ ਕੂੜਾ ਜਿਹੜਾ ਬਾਹਰ ਨਾ ਸੁੱਟੋ। ਇੱਕ ਅੱਧਾ ਦਿਨ ਜਿਹੜੀ ਹੈਗਾ ਕਿਤੇ ਕੋਈ ਗੱਡੀ ਨਹੀਂ ਆਉਂਦੀ, ਵੇਟ ਕਰ ਲਓ। ਸੋ ਜਿਹੜੀਆਂ ਸਾਡੀਆਂ ਗੱਡੀਆਂ, ਜਿਹੜੀਆਂ ਟਰਾਲੀਆਂ ਜਾਂਦੀਆਂ, ਉਹਨਾਂ 'ਚ ਕੋਸ਼ਿਸ਼ ਕਰੋ ਕਿ ਉਹਨਾਂ ਦੇ ਵਿੱਚ ਹੀ ਕੂੜਾ ਜਿਹੜਾ ਸੁੱਟਿਆ ਜਾਏ।
ਗੱਲ ਕੀਤੀ ਹੈ ਮੇਅਰ ਸਾਹਿਬ, ਇੱਕ ਇਸ਼ੂ ਬਣ ਗਿਆ, ਰਣਜੀਤ ਐਵਨਿਊ ਨਿਵਾਸੀਆਂ ਨੇ ਅੱਜ ਧਰਨਾ ਪ੍ਰਦਰਸ਼ਨ ਸ਼ੁਰੂ ਕਰਤਾ ਆਨੰਦ ਐਵਨਿਊ, ਸੌਰੀ, ਆਨੰਦ ਪਾਰਕ ਲਾਗੇ, ਜਿੱਥੇ IT ਦੇ ਸਾਹਮਣੇ ਵੀ ਜਿਹੜੀ ਉਹ ਜਗ੍ਹਾ ਦਿੱਤੀ ਗਈ ਸੀ, ਉਹ ਅਵਾਡਾ ਕੰਪਨੀ ਦਿੱਤੀ ਗਈ ਸੀ ਜਿਹੜੀਆਂ ਗੱਡੀਆਂ ਪਾਰਕਿੰਗ ਕਰਨੀਆਂ, ਪਰ ਉੱਥੇ ਕੂੜੇ ਦੀ ਲਿਫਟਿੰਗ ਹੋਣ ਨਾਲ ਜਿਹੜਾ ਬਦਬੂ ਭਰਿਆ ਮਾਹੌਲ ਆ ਤੇ ਅੱਜ ਕਾਫੀ ਰਣਜੀਤ ਐਵਨਿਊ ਜਿਹੜੇ ਨਿਵਾਸੀ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਉੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ, ਤੇ ਉਹਨੂੰ ਕਿੱਦਾਂ ਵੀ ਦੇਖਦੇ ਵੀ ਕੂੜੇ ਦਾ ਡੰਪ ਸਹੀ ਆ ਉੱਥੇ ਫਿਰ?
ਪਹਿਲੀ ਤੇ ਗੱਲ ਮੈਂ ਜਿਹੜੀ ਇਹ ਗੱਲ ਗਲਤ ਹੈ ਕਿ ਕੂੜੇ ਦਾ ਉੱਥੇ ਕੋਈ ਡੰਪ ਹੈ। ਉੱਥੇ ਜਦੋਂ ਕੂੜੇ ਦਾ ਡੰਪ ਸੀਗਾ, ਬਹੁਤ ਵੱਡੀ ਤਾਦਾਦ ਦੇ ਵਿੱਚ ਉੱਥੇ ਕੂੜੇ ਦਾ ਡੰਪ ਸੀ। ਅੱਜ ਦੀ ਡੇਟ ਦੇ ਵਿੱਚ ਤੁਸੀਂ ਆਪ ਜਾ ਕੇ ਆਏ ਹੋ ਤੇ ਦੇਖਿਆ ਹੋਣਾ ਕਿ ਸਿਰਫ 100-200 ਗਜ ਦੇ ਏਰੀਏ ਦੇ ਵਿੱਚ ਸਿਰਫ ਕੂੜੇ ਦੀ ਲਿਫਟਿੰਗ ਹੁੰਦੀ ਹੈ ਉੱਥੇ ਤੇ ਜਿਹੜੀ ਟਰਾਂਸਫਰ ਹੁੰਦਾ ਕੂੜਾ, ਕੋਈ ਉੱਥੇ ਡੰਪ ਨਹੀਂ, ਕੋਈ ਉਹ ਨਹੀਂ ਹੈ। ਤੁਸੀਂ ਈਵਨ ਕਿ ਕਿਸੇ ਵੀ ਸ਼ਹਿਰ ਚਲ ਜਾਓ, ਕਿਤੇ ਵੀ ਜਿਹੜਾ ਛੋਟੀਆਂ ਗੱਡੀਆਂ 'ਚ ਕੂੜਾ ਨਾ ਵੱਡੀਆਂ ਗੱਡੀਆਂ ਟਰਾਂਸਫਰ ਕਰਨ ਲਈ, ਈਵਨ ਕਿ ਦਿੱਲੀ ਦੇ ਵਿੱਚ ਚਾਂਦਨੀ ਚੌਂਕ 'ਚ ਵੀ ਵੇਖੋਗੇ, ਚੌਂਕ ਦੇ ਵਿੱਚ ਜਿਹੜੀ ਹੈਗੀ ਹੈ ਟਰਾਂਸਫਰ ਸਟੇਸ਼ਨ ਜਿਹੜਾ ਬਣਿਆ ਦਾ। ਸੋ ਅਸੀਂ ਤਾਂ ਇਹਨੂੰ ਬਿਲਕੁਲ ਸਾਫ਼ ਸਫਾਈ ਕਰਵਾ ਦਿੱਤੀ ਹੈ। ਬਿਲਕੁਲ ਥੋੜ੍ਹੀ ਜਿਹੀ ਜਗ੍ਹਾ 'ਚ ਕੋਰਨਰ ਦੇ ਉੱਤੇ 200, 150, 200 ਗਜ ਦੇ ਵਿੱਚ ਹੀ ਜਿਹੜੀਆਂ ਕੂੜਾ ਆ ਰਿਹਾ ਔਰ ਕੂੜਾ ਜਿਹੜਾ ਛੋਟੀਆਂ ਗੱਡੀਆਂ ਹੁੰਦੀਆਂ ਨਾਲ ਹੀ ਉਹ ਵੱਡੇ ਟਿੱਪਰਾਂ 'ਚ ਜਿਹੜਾ ਲਿਫਟ ਟਰਾਂਸਫਰ ਹੁੰਦਾ, ਇਹ ਕਿਤੇ ਨਾ ਕਿਤੇ ਤੇ ਟਰਾਂਸਫਰ ਹੋਣਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਸ਼ਹਿਰ ਦੇ ਸਾਰੇ ਕੋਨਿਆਂ ਦੇ ਵਿੱਚ ਜਿਹੜਾ ਜਿਹੜਾ ਕਿੱਥੋਂ ਕੋਈ ਛੋਟੀਆਂ ਗੱਡੀਆਂ 'ਚ ਕੂੜਾ ਉਹਨੂੰ ਟਰਾਂਸਫਰ ਕਰਨ ਲਈ ਕੋਈ ਤਾਂ ਜਗ੍ਹਾ ਚਾਹੀਦੀ ਹੈ। ਜਿਹੜੀ ਬਹੁਤ ਵੱਡੀ ਕੂੜੇ ਦੀ ਸਮੱਸਿਆ ਸੀ, ਉਹ ਅਸੀਂ ਸਾਰੀ ਇੱਥੋਂ ਸਾਫ਼ ਕਰਵਾ ਦਿੱਤਾ ਔਰ ਇਹਨੂੰ ਪੱਧਰਾ ਕਰਾਉਣ ਦੇ ਵੀ ਮੈਂ ਆਰਡਰ ਕਰ ਦਿੱਤੇ ਨੇ।
ਤੇ ਹੁਣ ਜਿਹੜਾ ਫਿਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨੂੰ ਕਿੱਦਾਂ ਦੇਖਦੇ ਫਿਰ ਉਹਨਾਂ ਵੱਲ?
ਦੇਖੋ, ਲੋਕਾਂ ਦਾ ਹੱਕ ਹੈ, ਲੋਕਾਂ ਨਾਲ ਮੈਂ ਉੱਥੇ ਆਪ ਮੌਕੇ 'ਤੇ ਜਾ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਸਮਝਾਇਆ ਸੀ। ਉਹ ਆਖਦੇ ਸੀ ਤੁਸੀਂ ਇਹ ਜਿਹੜਾ ਹੈਗਾ ਟਰਾਂਸਫਰ ਜਿਹੜੀ ਹੈਗੀ ਹੈ ਪਰਲੇ ਪਾਸੇ ਕਰਾ ਦਿਓ, ਪਰ ਹਰ ਜਗ੍ਹਾ ਆਪਾਂ ਇਹ ਤੇ ਇੱਕ ਨੁੱਕਰ 'ਤੇ ਜਗ੍ਹਾ ਹੈਗੀ ਔਰ ਬਹੁਤ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਹੈ, ਅੱਗੇ ਬਹੁਤ ਵੱਡਾ ਏਰੀਆ ਸੀ, ਉਹ ਸਾਰਾ ਹੀ ਸਾਫ਼ ਕਰਵਾ ਦਿੱਤਾ ਗਿਆ। ਬਹੁਤ ਛੋਟਾ ਜਿਹਾ ਏਰੀਆ 100-200 ਗਜ ਦਾ, ਜਿਹਦੇ ਵਿੱਚ ਸਿਰਫ ਛੋਟੀਆਂ ਗੱਡੀਆਂ ਤੋਂ ਕੂੜਾ ਆਉਂਦਾ ਔਰ ਉਹਨੂੰ ਟਰਾਂਸਫਰ ਕਰਕੇ ਵੱਡੇ ਟਿੱਪਰਾਂ 'ਚ ਲੱਦਿਆ ਜਾਂਦਾ। ਕੋਈ ਉੱਥੇ ਤੁਸੀਂ ਆਪ ਦੇਖ ਕੇ ਆਏ ਹੋ, ਦੱਸੋ ਕੋਈ ਕੂੜੇ ਦੇ ਪਹਾੜ ਹੈਗੇ ਨੇ ਉੱਥੇ?
ਨਹੀਂ, ਕੂੜੇ ਦੇ ਪਹਾੜ ਨਹੀਂ, ਪਰ ਥੋੜ੍ਹਾ ਜਿਹਾ ਕੂੜਾ ਜ਼ਰੂਰ ਹੈਗਾ।
ਥੋੜ੍ਹਾ ਜਿਹਾ ਕੂੜਾ ਤੇ ਥੋੜ੍ਹਾ ਜਿਹਾ ਕੂੜਾ ਤੁਸੀਂ ਦੇਖ ਲਓ, ਉਹ ਜਿਹੜਾ ਥੋੜ੍ਹਾ ਜਿਹਾ ਕੂੜਾ ਹੈ ਉਹ ਜਿਹੜੇ ਛੋਟੇ ਟਿੱਪਰ ਹੁੰਦੇ ਨੇ ਉਹਨੂੰ ਟਰਾਂਸਫਰ ਕਰਨਾ ਵੱਡੇ ਟਿੱਪਰ 'ਚ ਤਾਂ ਕਿ ਅੱਗੇ ਜਿਹੜਾ ਡੰਪ ਤੱਕ ਜਾ ਸਕੇ। ਸੋ ਇਸ ਤੋਂ ਬਾਅਦ ਉੱਥੇ ਕੋਈ ਡੰਪ ਨਹੀਂ ਹੈ, ਕੋਈ ਕੁਛ ਨਹੀਂ ਹੈ, ਓਨਲੀ ਟਰਾਂਸਫਰ ਸਟੇਸ਼ਨ ਹੈ ਉੱਥੇ।
ਸੋ ਇਹ ਸਨ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਸ਼ਹਿਰ ਵਿੱਚ ਸਫਾਈ ਮੁਹਿੰਮ ਜਲਦ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਜਲਦ ਹੀ ਲੋਕਾਂ ਨੂੰ ਜਿਹੜੇ ਕੂੜੇ ਦੇ ਢੇਰ ਸ਼ਹਿਰ ਵਿੱਚ ਨਜ਼ਰ ਆਉਂਦੇ ਸੀ, ਉਹ ਵੀ ਖਤਮ ਕਰ ਦਿੱਤੇ ਜਾਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਪ੍ਰਦਰਸ਼ਨ ਕਰ ਰਹੇ ਨੇ ਉਹ ਗਲਤ ਹੈ, ਕਿਉਂਕਿ ਕੂੜੇ ਦਾ ਉੱਥੇ ਕੋਈ ਵੀ ਡੰਪ ਨਹੀਂ ਹੈ, ਥੋੜ੍ਹਾ ਜਿਹਾ ਕੂੜਾ ਜਿਹੜਾ ਕਿ ਲਿਫਟਿੰਗ ਕੀਤਾ ਜਾ ਰਿਹਾ। ਸੋ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਨਗਰ ਨਿਗਮ ਅੰਮ੍ਰਿਤਸਰ ਦਾ। Amritsar Fastway ਖਬਰਾਂ ਦੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।